ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ Karms Kitchen ਦੇ ਵਿੱਚ। ਅੱਜ ਦੀ ਆਪਣੀ ਰੈਸਿਪੀ ਹੈ ਮਿਕਸ ਅਚਾਰ। ਅੱਜ ਆਪਾਂ ਮਿਕਸ ਅਚਾਰ ਬਣਾ ਕੇ ਤਿਆਰ ਕਰਾਂਗੇ, ਜਿਸ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਮਿਕਸ ਅਚਾਰ ਬਣਾਉਣ ਦੇ ਲਈ ਆਪਾਂ ਨੇ 500 ਗ੍ਰਾਮ ਗਾਜਰ ਲਈ ਹੈ, 300 ਗ੍ਰਾਮ ਮੂਲੀ, 200 ਗ੍ਰਾਮ ਅਦਰਕ ਤੇ 100 ਗ੍ਰਾਮ ਹਰੀ ਮਿਰਚ ਲਈ ਹੈ। ਮਿਕਸ ਅਚਾਰ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ, ਸਿਰਫ 4 ਮਿੰਟਾਂ ਦੇ ਵਿੱਚ ਆਪਣਾ ਜਿਹੜਾ ਮਿਕਸ ਅਚਾਰ ਉਹ ਬਣ ਕੇ ਤਿਆਰ ਹੋ ਜਾਵੇਗਾ। ਮਿਕਸ ਅਚਾਰ ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ। ਆਓ ਫਿਰ ਆਪਾਂ ਮਿਕਸ ਅਚਾਰ ਬਣਾਉਣੇ ਆ। ਇੱਕ ਪੈਨ ਨੂੰ ਆਪਾਂ ਨੇ ਗਰਮ ਹੋਣ ਲਈ ਰੱਖ ਦਿੱਤਾ ਹੈ ਮੀਡੀਅਮ ਲੋ ਫਲੇਮ ਦੇ ਉੱਪਰ, ਤੇ ਇਸ ਦੇ ਵਿੱਚ ਆਪਾਂ ਨੇ 3 ਵੱਡੇ ਚਮਚ ਮੋਟੀ ਸਰੋਂ ਦੇ ਪਾਏ ਨੇ। ਇਸ ਨੂੰ ਆਪਾਂ ਥੋੜੀ ਦੇਰ ਦੇ ਲਈ ਡਰਾਈ ਰੋਸਟ ਕਰਾਂਗੇ, ਫਿਰ ਬਾਕੀ ਮਸਾਲੇ ਆਪਾਂ ਇਸ ਦੇ ਵਿੱਚ ਪਾਵਾਂਗੇ। 3 ਵੱਡੇ ਚਮਚ ਸਾਬਤ ਧਨੀਆ, 2 ਚਮਚ ਆਪਾਂ ਇਸ ਦੇ ਵਿੱਚ ਜੀਰਾ ਪਾਵਾਂਗੇ, 2 ਚਮਚ ਮੇਥੀ ਦਾਣਾ, 2 ਚਮਚ ਕਾਲੀ ਮਿਰਚ ਤੇ 2 ਚਮਚ ਆਪਾਂ ਇਸ ਦੇ ਵਿੱਚ ਸੌਂਫ ਦੇ ਪਾਵਾਂਗੇ। ਤੇ ਇਹਨਾਂ ਸਾਰਿਆਂ ਮਸਾਲਿਆਂ ਨੂੰ ਹਿਲਾਉਂਦੇ ਹੋਏ ਆਪਾਂ ਥੋੜੀ ਦੇਰ ਦੇ ਲਈ ਡਰਾਈ ਰੋਸਟ ਕਰਾਂਗੇ। ਵੀਡੀਓ ਚੰਗਾ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਨਾ ਨਾ ਭੁੱਲਣਾ। ਮਸਾਲੇ ਆਪਣੇ ਡਰਾਈ ਰੋਸਟ ਹੋ ਗਏ ਨੇ ਤੇ ਹੁਣ ਆਪਾਂ ਇਹਨਾਂ ਨੂੰ ਇੱਕ ਮਿਕਸਰ ਜਾਰ ਦੇ ਵਿੱਚ ਗ੍ਰਾਈਂਡ ਕਰਾਂਗੇ। ਮਸਾਲੇ ਆਪਣੇ ਤਿਆਰ ਨੇ। ਇੱਕ ਪੈਨ ਦੇ ਵਿੱਚ ਆਪਾਂ 1.5 ਕੱਪ ਸਰੋਂ ਦਾ ਤੇਲ ਪਾਵਾਂਗੇ। ਤੇਲ ਗਰਮ ਹੋਣ ਤੇ ਆਪਾਂ ਇਸ ਦੇ ਵਿੱਚ ਹਰੀਆਂ ਮਿਰਚਾਂ ਪਾਵਾਂਗੇ। ਥੋੜੀ ਦੇਰ ਦੇ ਲਈ ਆਪਾਂ ਹਰੀਆਂ ਮਿਰਚਾਂ ਨੂੰ ਭੁੰਨਾਂਗੇ। ਹੁਣ ਆਪਾਂ ਇਸ ਦੇ ਵਿੱਚ ਕੁਝ ਮਸਾਲੇ ਪਾਵਾਂਗੇ। ਇਸ ਦੇ ਵਿੱਚ ਆਪਾਂ 2 ਚਮਚ ਹਲਦੀ, 2 ਚਮਚ ਲਾਲ ਮਿਰਚ ਤੇ ਅੱਧਾ ਚਮਚ ਆਪਾਂ ਹਿੰਗ ਦਾ ਪਾਵਾਂਗੇ। ਇਹਨਾਂ ਸਾਰੇ ਮਸਾਲਿਆਂ ਨੂੰ ਹਿਲਾਉਂਦੇ ਹੋਏ ਆਪਾਂ ਥੋੜੀ ਦੇਰ ਦੇ ਲਈ ਭੁੰਨ ਲਵਾਂਗੇ। ਮਸਾਲੇ ਭੁੰਨਣ ਤੋਂ ਬਾਅਦ ਆਪਾਂ ਸਾਰੇ ਕੱਟੇ ਹੋਏ ਮੂਲੀ, ਗਾਜਰ ਤੇ ਅਦਰਕ ਇਸ ਦੇ ਵਿੱਚ ਪਾ ਦੇਵਾਂਗੇ ਤੇ ਥੋੜੀ ਦੇਰ ਆਪਾਂ ਇਹਨੂੰ ਹਿਲਾਵਾਂਗੇ, ਚੰਗੀ ਤਰ੍ਹਾਂ ਮਸਾਲਿਆਂ ਦੇ ਨਾਲ ਮਿਕਸ ਕਰਾਂਗੇ। ਵੀਡੀਓ ਚੰਗਾ ਲੱਗਿਆ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇਸ ਨੂੰ ਆਪਾਂ ਹਿਲਾਵਾਂਗੇ। ਗੈਸ ਦੀ ਫਲੇਮ ਇੱਥੇ ਆਪਾਂ ਨੇ ਮੀਡੀਅਮ ਲੋ ਹੀ ਰੱਖਣੀ ਹੈ, ਜ਼ਿਆਦਾ ਹਾਈ ਫਲੇਮ ਦੇ ਉੱਪਰ ਆਪਾਂ ਨੇ ਨਹੀਂ ਪਕਾਉਣੇ। ਚੰਗੀ ਤਰ੍ਹਾਂ ਹਿਲਾਉਂਦੇ ਹੋਏ ਆਪਾਂ ਮਿਕਸ ਕਰਾਂਗੇ। ਹੁਣ ਆਪਾਂ ਪੀਸੇ ਹੋਏ ਮਸਾਲੇ ਇਸ ਦੇ ਵਿੱਚ ਐਡ ਕਰਾਂਗੇ। 2 ਚਮਚ ਆਪਾਂ ਇਸ ਦੇ ਵਿੱਚ ਨਮਕ ਪਾਵਾਂਗੇ, 1 ਚਮਚ ਆਪਾਂ ਆਮਚੂਰ ਪਾਊਡਰ ਪਾਵਾਂਗੇ ਤੇ ਫਿਰ ਆਪਾਂ ਇਹਨਾਂ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਮਿਕਸ ਕਰਾਂਗੇ।
ਇੱਥੇ ਆਪਾਂ ਨੇ ਸਿਰਫ ਮਸਾਲੇ ਮਿਲਾਉਣ ਤੱਕ ਹੀ ਥੋੜ੍ਹੀ ਦੇਰ ਗੈਸ ਦੇ ਉੱਪਰ ਰੱਖਣਾ ਹੈ, ਜ਼ਿਆਦਾ ਦੇਰ ਆਪਾਂ ਨੇ ਨਹੀਂ ਪਕਾਉਣਾ, ਕਿਉਂਕਿ ਮੂਲੀ ਜਿਹੜੀ ਆ ਉਹ ਪਾਣੀ ਰਿਲੀਜ਼ ਕਰਦੀ ਹੈ। ਥੋੜ੍ਹੀ ਦੇਰ ਹਿਲਾਉਂਦੇ ਹੋਏ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਤਾਂ ਕਿ ਜਿਹੜੇ ਮਸਾਲੇ ਨੇ ਆਪਣੇ ਚੰਗੀ ਤਰ੍ਹਾਂ ਮਿਕਸ ਹੋ ਜਾਣ। ਅਚਾਰ ਆਪਣਾ ਬਣ ਕੇ ਤਿਆਰ ਹੈ। ਇਸ ਨੂੰ ਆਪਾਂ ਏਅਰ ਟਾਈਟ ਕੰਟੇਨਰ ਦੇ ਵਿੱਚ ਭਰ ਕੇ ਰੱਖ ਸਕਦੇ ਹਾਂ। ਫਰਿੱਜ ਤੋਂ ਬਾਹਰ ਆਪਾਂ 1 ਮਹੀਨੇ ਲਈ ਆਪਾਂ ਇਹਨੂੰ ਵਰਤ ਸਕਦੇ ਹਾਂ, ਖਾ ਸਕਦੇ ਹਾਂ, ਤੇ ਫਰਿੱਜ ਦੇ ਵਿੱਚ ਰੱਖ ਕੇ ਆਪਾਂ ਇਸ ਨੂੰ 3 ਮਹੀਨੇ ਵਰਤ ਸਕਦੇ ਹਾਂ। ਵੀਡੀਓ ਚੰਗਾ ਲੱਗਿਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਅੱਜ ਦੀ ਰੈਸਿਪੀ ਕਿਵੇਂ ਲੱਗੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।